Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਅਸੀਂ ਆਪ ਜੀ ਨੂੰ ਇੱਕ ਖਬਰ ਦਿਖਾਈ ਸੀ ਕਿ ਜੀਂਦ ਜ਼ਿਲ੍ਹੇ ਦੇ ਧਰਮਗੜ੍ਹ ਪਿੰਡ ਦੇ ਵਿੱਚ ਸਰਦਾਰ ਅਮਰ ਸਿੰਘ ਜੀ ਦਾ ਪਰਿਵਾਰ ਰਹਿੰਦਾ ਹੈ। ਸਰਦਾਰ ਅਮਰ ਸਿੰਘ ਜੀ ਜਿਨ੍ਹਾਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਹਿੱਸਾ ਲਿਆ, ਕੁਰਬਾਨੀ ਕੀਤੀ ਤੇ ਉਹਨਾਂ ਦੇ ਜਿਹੜੇ ਬੇਟੇ ਨੇ ਸਰਦਾਰ ਪਾਲਾ ਸਿੰਘ, ਉਹ ਸੁਤੰਤਰਤਾ ਸੈਨਾਨੀ ਰਹੇ, ਫਰੀਡਮ ਫਾਈਟਰ ਰਹੇ। ਸਰਦਾਰ ਪਾਲਾ ਸਿੰਘ ਤੇ ਉਹਨਾਂ ਦਾ ਜਿਹੜਾ ਬੇਟਾ ਲੱਖਾ ਸਿੰਘ, ਉਹ ਇਸ ਪਿੰਡ ਵਿੱਚ ਰਹਿੰਦੇ ਨੇ। ਬੇਹੱਦ ਗਰੀਬ ਘਰ ਤੋਂ ਸਨ ਤੇ ਘਰ ਦਾ ਰਹਿਣ ਵਾਸਤੇ ਵੀ ਉਹਨਾਂ ਕੋਲ ਗੁਜ਼ਾਰਾ ਨਹੀਂ ਸੀ, ਮਕਾਨ ਨਹੀਂ ਸੀ। ਇਸ ਮੁੱਦੇ ਨੂੰ ਸਾਡੇ ਇਲਾਕੇ ਦੇ ਉੱਘੇ ਕਿਸਾਨ ਆਗੂ ਜਗਦੀਪ ਸਿੰਘ ਔਲਖ ਅਤੇ ਅੰਮ੍ਰਿਤਪਾਲ ਸਿੰਘ ਬੁੱਗਾ ਨੇ ਸੰਗਤ ਦੇ ਧਿਆਨ ਵਿੱਚ ਲਿਆਂਦਾ ਤੇ ਸੰਗਤਾਂ ਆਪ ਮੁਹਾਰੇ ਸਹਿਯੋਗ ਕਰਨ ਵਾਸਤੇ ਅੱਗੇ ਆਈਆਂ। ਉਹਨਾਂ ਨੇ ਅਪੀਲ ਕੀਤੀ ਤੇ ਕਾਫੀ ਸੰਗਤਾਂ ਨੇ ਸਹਿਯੋਗ ਕੀਤਾ, ਸੰਤਾਂ ਮਹਾਂਪੁਰਸ਼ਾਂ ਨੇ ਵੀ ਸਹਿਯੋਗ ਕੀਤਾ ਤੇ ਸਰਦਾਰ ਪਾਲਾ ਸਿੰਘ, ਉਹਨਾਂ ਦੇ ਪੁੱਤਰ ਸਰਦਾਰ ਲੱਖਾ ਸਿੰਘ ਜਿਹੜੇ ਨੇ ਧਰਮਗੜ੍ਹ ਜੀਂਦ ਦੇ ਰਹਿਣ ਵਾਲੇ, ਜਿਨ੍ਹਾਂ ਦੇ ਪਿਤਾ ਜੀ ਸਰਦਾਰ ਅਮਰ ਸਿੰਘ ਜੀ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਹਿੱਸਾ ਜਿਨ੍ਹਾਂ ਨੇ ਲਿਆ ਸੀ, ਉਹ ਘਰ ਬਣਨਾ ਸ਼ੁਰੂ ਹੋ ਗਿਆ। ਅੱਜ ਉਹਦੇ ਵਿੱਚ ਇੱਕ ਹੋਰ ਵੱਡੀ ਪਹਿਲ ਹੋਈ ਹੈ, ਜਦੋਂ ਬੀਤੇ ਦਿਨੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਿਉਂਕਿ ਸਾਰਾ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਹਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਹਰਿਆਣੇ ਤੋਂ ਜਿਹੜੇ ਸੀਨੀਅਰ ਮੀਤ ਪ੍ਰਧਾਨ ਹਨ ਸਰਦਾਰ ਰਣਜੀਤ ਸਿੰਘ ਵਿਰਕ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਕਿਹਾ ਕਿ ਨਹੀਂ, ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਹਿੱਸਾ ਲੈਣ ਵਾਲੇ ਸਰਦਾਰ ਅਮਰ ਸਿੰਘ ਦਾ ਪਰਿਵਾਰ ਜਿਹੜਾ ਸੁਤੰਤਰਤਾ ਸੈਨਾਨੀ ਪਰਿਵਾਰ ਵੀ ਹੈ, ਉਹਦੀ ਸੇਵਾ ਸੰਭਾਲ ਕਰਨੀ ਸਿੱਖ ਕੌਮ ਦਾ ਫਰਜ਼ ਹੈ। ਤੇ ਉਹਨਾਂ ਨੇ ਇੱਕ ਲੱਖ ਰੁਪਏ ਦਾ ਸਹਿਯੋਗ ਜਿਹੜਾ ਹੈ ਉਹ ਪਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੈੱਕ ਜਿਹੜਾ ਹੈ ਉਹ ਭੇਜਿਆ। ਤੇ ਕੱਲ੍ਹ ਜਿਹੜਾ ਹੈ ਸਰਦਾਰ ਰਣਜੀਤ ਸਿੰਘ ਔਰ ਹਰਜਿੰਦਰ ਸਿੰਘ ਧਾਮੀ ਜੀ ਦੇ ਕਹੇ ਮੁਤਾਬਕ ਜਿਹੜੇ ਐਗਜ਼ੀਕਿਊਟਿਵ ਦੇ ਮੈਂਬਰ ਨੇ ਐਸਜੀਪੀਸੀ ਦੇ ਹਰਿਆਣਾ ਤੋਂ ਸਰਦਾਰ ਬਲਦੇਵ ਸਿੰਘ ਕਾਇਮਪੁਰ, ਸਰਦਾਰ ਤਜਿੰਦਰਪਾਲ ਸਿੰਘ ਲਾਡਵਾ ਜਿਹੜੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਨਾਲ ਹੀ ਜਿਹੜਾ ਸਿੱਖ ਮਿਸ਼ਨ ਹਰਿਆਣਾ ਦੇ ਇੰਚਾਰਜ ਨੇ ਸੁਖਵਿੰਦਰ ਸਿੰਘ, ਉਹ ਇੱਕ ਲੱਖ ਰੁਪਏ ਦਾ ਚੈੱਕ ਕੱਲ੍ਹ ਪਿੰਡ ਦੇਣ ਵਾਸਤੇ ਪਹੁੰਚੇ। ਨਾਲ ਹੀ ਉਸ ਮੌਕੇ ਤੇ ਕਿਸਾਨ ਆਗੂ ਜਗਦੀਪ ਸਿੰਘ ਔਲਖ, ਅੰਮ੍ਰਿਤਪਾਲ ਸਿੰਘ ਬੁੱਗਾ, ਸੁਖਵਿੰਦਰ ਸਿੰਘ ਝੱਬਰ ਅਤੇ ਹੋਰ ਪਤਵੰਤੇ ਸੱਜਣ ਵੀ ਮੌਜੂਦ ਰਹੇ। ਉਹਨਾਂ ਨੇ ਇਹ ਜਿਹੜੀ ਸਹਾਇਤਾ ਦਿੱਤੀ ਹੈ, ਇਹ ਕਿਉਂ ਦਿੱਤੀ ਹੈ, ਇਹਦੇ ਬਾਰੇ ਛੋਟਾ ਜਿਹਾ ਬਿਆਨ ਹੈ, ਆਓ ਆਪਾਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜਾ ਧੰਨਵਾਦ ਕਰਨੇ ਆ ਅੱਜ ਸਾਡੇ ਨਗਰ ਦੇ ਵਿੱਚ ਜੋ ਬਾਪੂ ਪਾਲਾ ਸਿੰਘ ਸੁਤੰਤਰਤਾ ਸੈਨਾਨੀ, ਬਾਪੂ ਅਮਰ ਸਿੰਘ ਜੋ ਕਿ ਗੁਰਦੁਆਰਾ ਸੁਧਾਰ ਲਹਿਰ ਦੇ ਮੇਨ ਹੀਰੋ ਸਨ, ਅੱਜ ਜੋ ਨਗਰ ਦੇ ਪਤਵੰਤੇ ਸੱਜਣਾ, ਇਲਾਕੇ ਦੇ, ਪੂਰੇ ਹਰਿਆਣੇ ਦੇ ਜੋ ਸਿੱਖ ਕੌਮ ਨੂੰ ਆਪਣੇ ਯੋਧਿਆਂ ਨੂੰ ਪਿਆਰ ਕਰਦੇ ਨੇ, ਹੋਰ ਵੀ ਜੋ ਦੇਸ਼ ਨੂੰ ਪਿਆਰ ਕਰਦੇ ਨੇ, ਸਾਰਿਆਂ ਵੀਰਾਂ ਰਲ ਕੇ ਜਿਹੜੀ ਸੇਵਾ ਸ਼ੁਰੂ ਕੀਤੀ ਏ ਮਕਾਨ ਦੀ, ਲੱਖਾ ਸਿੰਘ ਜੋ ਉਹਨਾਂ ਦੇ ਸੁਪੁੱਤਰ ਖੜੇ ਨੇ ਸਾਡੇ ਨਾਲ, ਅੱਜ ਉਸੇ ਸਿਲਸਿਲੇ ਦੇ ਵਿੱਚ ਉਹ ਜੋ ਵੀਡੀਓ ਕਿਸੇ ਭਰਾ ਨੇ ਪਾਈ ਸੀ ਲੋੜਵੰਦ ਪਰਿਵਾਰ ਦੀ, ਉਹ ਵੀਡੀਓ ਜਿਵੇਂ ਜਿਵੇਂ ਘੁੰਮਦੀ ਏ ਪਈ, ਜੋ ਵੀ ਦੇਸ਼ ਕੌਮ ਨੂੰ ਪਿਆਰ ਕਰਨ ਵਾਲੇ, ਭਾਵੇਂ ਉਹ ਕੋਈ ਸੰਸਥਾ ਏ, ਭਾਵੇਂ ਕੋਈ ਬੰਦਾ ਏ, ਜੋ ਵੀ ਬੰਦੇ ਦੇ ਦਿਲ ਦੇ ਵਿੱਚ ਉੱਠਦੀ ਏ, ਫਿਰ ਉਹ ਜ਼ਰੂਰ ਉਹਦੇ ਵਿੱਚ ਹਿੱਸਾ ਪਾਉਣ ਵਾਸਤੇ ਆਪਣੀ ਸੋਚ ਰੱਖਦੇ ਨੇ। ਉਸੇ ਸੋਚ ਦੇ ਤਹਿਤ ਅੱਜ ਸਾਡੇ ਵਿੱਚ ਐਸਜੀਪੀਸੀ ਦੇ ਜੋ ਯਮੁਨਾ ਨਗਰ ਤੋਂ ਅੱਜ ਦੇ ਨੁਮਾਇੰਦੇ ਨੇ ਬਲਦੇਵ ਸਿੰਘ ਕਾਇਮਪੁਰ, ਜੋ ਕਿ ਐਸਜੀਪੀਸੀ ਦੇ ਪੂਰੀ ਬਾਡੀ ਦੇ ਮੇਨ ਬਾਡੀ ਦੇ ਸਾਬਕਾ ਸੀਨੀਅਰ ਮਿੱਤ ਪ੍ਰਧਾਨ, ਉਹ ਵੀ ਅੱਜ ਸਾਡੇ ਵਿੱਚ ਆਏ ਨੇ।
ਸੀਨੀਅਰ ਮੀਤ ਪ੍ਰਧਾਨ
ਮੈਂ ਨਗਰ ਦਾ ਸਰਪੰਚ ਹੋਣ ਦੇ ਨਾਤੇ ਇਸ ਸੇਵਾ ਦੇ ਵਿੱਚ ਪਹਿਲੇ ਦਿਨ ਤੋਂ ਸਾਰੇ ਭਰਾਵਾਂ ਦੇ ਨਾਲ ਜਿਵੇਂ ਖੜੇ ਆ, ਉਸ ਨਾਤੇ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਨਾ ਵਾ। ਉਹਨਾਂ ਦੇ ਨਾਲ ਜਗਦੀਪ ਸਿੰਘ ਔਲਖ ਸਾਡਾ ਕਿਸਾਨ ਨੇਤਾ, ਵੀਰ ਬੁੱਗਾ ਚੱਬਰ ਸਾਹਿਬ, ਆਪਣਾ ਸੰਤ ਸੀਟ ਤੋਂ ਚੁਣਾਵ ਲੜਿਆ ਬਲਕਾਰ ਸਿੰਘ ਜੀ ਵੜੈਚ ਸਾਹਿਬ, ਨਾਲ ਐਸਜੀਪੀਸੀ ਦੇ ਹੋਰ ਵੀ
ਤੇਜਿੰਦਰਪਾਲ ਸਿੰਘ ਢਿੱਲੋਂ,
ਤਜਿੰਦਰਪਾਲ ਸਿੰਘ ਢਿੱਲੋਂ, ਜਿੰਨੇ ਵੀ ਸੱਜਣ ਆਏ ਨੇ, ਵੇਖੋ ਦੇਸ਼ ਕੌਮ ਤੇ ਆਪਣੇ ਸ਼ਹੀਦਾਂ ਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਸੁਖਵਿੰਦਰ ਸਿੰਘ ਜੀ ਆਏ ਨੇ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਵਾਂ। ਅੱਜ ਇਹਨਾਂ ਇੱਕ ਲੱਖ ਰੁਪਏ ਦੀ ਸੇਵਾ ਇਸ ਪਰਿਵਾਰ ਨੂੰ ਇਸ ਕਾਰਜ ਲਈ ਜੋ ਸਹਿਯੋਗ ਕੀਤਾ ਹੈ, ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਭਰਾ ਦੇ ਇਸ ਪਰਿਵਾਰ ਦੇ ਵੱਲੋਂ ਸ਼੍ਰੋਮਣੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਵਾਂ।
ਕਮੇਟੀ ਵੱਲੋਂ
ਵੇਖੋ, ਅਸਾਂ ਵੀਡੀਓ ਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਵੀ ਕੀਤੀਆਂ ਸਨ ਕਿ ਕੋਈ ਵੀ ਸੰਸਥਾ, ਕੋਈ ਵੀ, ਮੈਂ ਇਸ ਗੱਲ ਦਾ ਵੇਖੋ ਅੱਜ ਸਾਨੂੰ ਬੜਾ ਨਾ ਮਤਲਬ ਮਾਣ ਵੀ ਮਹਿਸੂਸ ਹੈ ਵੀ ਜਿਹੜੀ ਸਾਡੀ ਸਰਵੋੱਚ ਸੰਸਥਾ ਹੈ, ਅੱਜ ਉਹਨੇ ਸਾਡੀ ਸੰਭਾਲ ਕੀਤੀ ਏ ਤੇ ਇਸ ਚੀਜ਼ ਦਾ ਦਿਲ 'ਚ ਫਖਰ ਵੀ ਏ ਸਾਨੂੰ। ਤੇ ਮੈਂ ਹੋਰ ਵੀ ਉਹਨਾਂ ਪਤਵੰਤੇ ਸੱਜਣਾ ਵਾਸਤੇ ਵੀ ਇੱਕ ਆਪਣੇ ਨਗਰ ਦਾ ਸਰਪੰਚ ਹੋਣ ਦੇ ਨਾਤੇ ਉਹਨਾਂ ਅੱਗੇ ਵੀ ਬੇਨਤੀ ਕਰਨਾ ਵਾ ਕਿ ਜੋ ਇੱਥੋਂ ਹਰਿਆਣਾ ਦੇ ਵੀ ਨੁਮਾਇੰਦੇ ਬਹੁਤ ਨੇ ਸਾਡੇ ਵਿੱਚ ਜੋ ਨਵੇਂ-ਨਵੇਂ ਚੁਣੇ ਨੇ, ਉਹ ਵੀ ਸਾਰੇ ਆ ਕੇ ਇਸ ਪਰਿਵਾਰ ਦੀ ਸੰਭਾਲ ਕਰਨ। ਅੱਜ ਸਾਡੀ ਸਰਵੋੱਚ ਸੰਸਥਾ ਨੇ ਸੰਭਾਲ ਕੀਤੀ ਹੈ, ਇਸ ਚੀਜ਼ ਦਾ ਸਾਨੂੰ ਮਾਣ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਧਰਮਗੜ੍ਹ ਦੇ ਵਿੱਚ ਉਹ ਪਰਿਵਾਰ ਜਿਨ੍ਹਾਂ ਦੇ ਬਜ਼ੁਰਗਾਂ ਨੇ ਦੇਸ਼ ਕੌਮ ਦੇ ਵਾਸਤੇ ਕੁਰਬਾਨੀਆਂ ਕੀਤੀਆਂ, ਭਾਵੇਂ ਉਹ ਗੁਰਦੁਆਰਾ ਸੁਧਾਰ ਲਹਿਰ ਹੋਵੇ, ਭਾਵੇਂ ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਵੇ, ਭਾਵੇਂ ਦਰਬਾਰ ਸਾਹਿਬ ਦਾ ਬਹੁਤ ਵੱਡਾ ਮੋਰਚਾ, ਚਾਬੀਆਂ ਦਾ ਮੋਰਚਾ ਹੈ, ਸਰਦਾਰ ਅਮਰ ਸਿੰਘ ਜੀ ਉਹਨਾਂ ਦਾ, ਜੋ ਪੰਜਾ ਸਾਹਿਬ ਦੇ ਵਿੱਚ ਜੰਡਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਸਿੰਘਾਂ ਨੂੰ ਜਿਉਂਦੇ ਸਾੜਿਆ ਗਿਆ ਸੀ, ਉਹਨਾਂ ਦੇ ਵਿੱਚ ਉਹਨਾਂ ਦਾ ਯੋਗਦਾਨ ਉਹਨਾਂ ਨੇ ਪਾਇਆ। ਤੇ ਉਸ ਪਰਿਵਾਰ ਦੀ ਜਿਸ ਵੇਲੇ ਵੀਡੀਓ ਰਾਹੀਂ ਸਰਦਾਰ ਜਗਦੀਪ ਸਿੰਘ ਜੀ ਔਲਖ ਦੇ ਰਾਹੀਂ ਬੁੱਗਾ ਸਾਹਿਬ ਉਹਨਾਂ ਨੇ ਇਹਨਾਂ ਨੇ ਗੱਲ ਦੱਸੀ ਕਿ ਅੱਜ ਉਹਨਾਂ ਨੂੰ ਸਮਾਜ ਦੀ, ਸੰਸਥਾਵਾਂ ਦੀ ਲੋੜ ਹੈ, ਮਾਲੀ ਹਾਲਤ ਜਿਹੜੀ ਹੈ ਉਹ ਅੱਜ ਦੇ ਸਮੇਂ ਦੇ ਮੁਤਾਬਕ ਠੀਕ ਨਹੀਂ ਹੈਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਹੈ। ਉਹ ਕਿਸੇ ਵੀ ਹਲਕੇ ਦੇ ਵਿੱਚ, ਕਿਸੇ ਵੀ ਦੁਨੀਆ ਦੇ ਵਿੱਚ ਕੋਈ ਵੀ ਕਿਸੇ ਵੀ ਇਕੱਲੇ ਵੀ ਸਿੱਖ ਦੇ ਉੱਤੇ ਜੇ ਕੋਈ ਆਪਦਾ ਆਉਂਦੀ ਹੈ ਜਾਂ ਕੋਈ ਸਮੁੱਚੇ ਸਿੱਖਾਂ ਦੇ ਉੱਤੇ ਆਉਂਦੀ ਹੈ ਜਾਂ ਕੋਈ ਸੁਨਾਮੀ ਲਹਿਰਾਂ ਆਉਂਦੀਆਂ ਜਾਂ ਕੋਈ ਬਿਮਾਰੀ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਉੱਥੇ ਪਹੁੰਚਦੀ ਹੈ। ਤਾਂ ਸਾਡੇ ਜਦੋਂ ਪ੍ਰਧਾਨ ਸਾਹਿਬ ਨੂੰ ਪਤਾ ਲੱਗਿਆ, ਧਾਮੀ ਸਾਹਿਬ ਨੂੰ, ਤਾਂ ਉਹਨਾਂ ਨੇ ਅਸੀਂ ਜਾ ਕੇ ਦੱਸਿਆ ਕਿ ਜੀ ਇਸ ਤਰ੍ਹਾਂ ਦੀ ਸਿਸਟਮ ਹੈ, ਤਾਂ ਤੁਰੰਤ, ਕਿਉਂਕਿ ਗੁਰੂ ਦੀ ਜਿਹੜੀ ਗੋਲਕ ਹੈ ਗਰੀਬ ਦਾ ਮੂੰਹ, ਤਾਂ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਦਿਆਂ ਹੋਇਆਂ ਕਿ ਅਸੀਂ ਉਹ ਜਿਹੜੇ ਸਿੰਘ ਜਿਨ੍ਹਾਂ ਨੇ ਕੌਮ ਦੇ ਲਈ, ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਤੇ ਉਹਨਾਂ ਨੂੰ ਸਹਾਇਤਾ ਦੇਣ ਵਾਸਤੇ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਜਿਹੜੀ ਹੈ ਜ਼ਿੰਮੇਵਾਰੀ ਬਣਦੀ ਹੈ, ਤਾਂ ਇੱਕ ਲੱਖ ਰੁਪਏ ਦੀ ਸਹਾਇਤਾ ਜਿਹੜੀ ਹੈ ਮਕਾਨ ਬਣਾਉਣ ਵਾਸਤੇ, ਕਿਉਂਕਿ ਸਰਪੰਚ ਸਾਹਿਬ ਨੇ ਜ਼ਿੰਮੇਵਾਰੀ ਲਈ ਹੈ। ਮੈਨੂੰ ਜਿਸ ਤਰ੍ਹਾਂ ਕਿ ਇੱਥੇ ਦੱਸਿਆ ਗਿਆ, ਕਿਉਂਕਿ ਬਹੁਤ ਵੱਡਾ ਪਰਉਪਕਾਰ ਦਾ ਕੰਮ ਹੈ, ਤਾਂ ਸਰਪੰਚ ਸਾਹਿਬ ਇਹਨਾਂ ਦੀ ਮਕਾਨ ਦੀ ਦੇਖ ਰੇਖ ਕਰਕੇ, ਮਕਾਨ ਜਿਹੜਾ ਆ ਵੀ ਦੇਖ ਰਹੇ ਆ ਪਿੱਛੇ, ਇਹਦੇ ਉੱਤੇ ਕਿੰਨੀ ਖਸਤਾ ਹਾਲਤ ਹੈ, ਪਿੱਛੇ ਛੱਪੜ ਹੈ, ਤਾਂ ਸਰਪੰਚ ਸਾਹਿਬ ਦਾ ਵੀ ਮੈਂ ਜਿੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦਾ, ਕਿਉਂਕਿ ਇਹ ਬਹੁਤ ਵੱਡਾ ਉੱਦਮ ਹੈ। ਭਾਵੇਂ ਇਹ ਕੰਮ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ ਹੈ, ਲੇਕਿਨ ਅੱਗੇ ਲੱਗਣ ਵਾਲਾ ਬੰਦਾ ਵੀ ਬਹੁਤ ਸ਼ਲਾਘਾ ਦਾ ਪਾਤਰ ਹੁੰਦਾ ਹੈ। ਤੇ ਮੈਂ ਜਿਹੜੇ ਮੇਰੇ ਨਾਲ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਜਣ ਆਏ ਆ, ਸਾਡੇ ਸਿੱਖ ਮਿਸ਼ਨ ਹਰਿਆਣਾ ਕੁਰੂਕਸ਼ੇਤਰ ਹੈਗਾ, ਉਹਨਾਂ ਦੇ ਇੰਚਾਰਜ ਸੁਖਵਿੰਦਰ ਸਿੰਘ ਜੀ ਖੜੇ ਆ, ਸਾਡੇ ਹਰਿਆਣਾ ਦੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਤੇਜਿੰਦਰਪਾਲ ਸਿੰਘ ਜੀ ਢਿੱਲੋਂ, ਉਹ ਵੀ ਮੇਰੇ ਨਾਲ ਆਏ ਨੇ, ਤੇ ਹੋਰ ਮੇਰੇ ਨਾਲ ਜਿਹੜੇ ਨੇ ਸਰਦਾਰ ਜਗਦੀਪ ਸਿੰਘ ਜੀ, ਸਾਡੇ ਮੈਂਬਰ ਸਾਹਿਬ ਖੜੇ ਨੇ, ਬਲਕਾਰ ਸਿੰਘ ਜੀ, ਹੋਰ ਸਾਰੇ ਪਿੰਡ ਵਾਲੇ ਸੱਜਣ ਜਿਹੜੇ ਪੱਤਰਕਾਰ ਭਰਾ ਵੀ ਆਏ ਆ, ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਉਮੀਦ ਕੀਤੀ ਹੈ ਕਿ ਹਰਿਆਣੇ ਦੇ ਵੀ ਨਵੇਂ ਇਲੈਕਸ਼ਨ ਹੋ ਕੇ ਹਟਿਆ, ਦਾਸ ਨੂੰ ਵੀ ਉਹਦੇ ਸੰਗਤਾਂ ਨੇ ਚੁਣ ਕੇ ਭੇਜਿਆ, ਚਾਲੀ ਤੇ ਨੌ ਉਣੰਜਾ ਮੈਂਬਰ ਹੈ, ਤਾਂ ਇਹਨਾਂ ਸੰਸਥਾਵਾਂ ਦੇ ਮੈਂਬਰਾਂ ਨੂੰ ਵੀ, ਕਿਉਂਕਿ ਹੁਣ ਇਹ ਹਰਿਆਣੇ ਦੀ ਕਮੇਟੀ ਵੀ ਨਵੀਂ ਬਣੀ ਹੈ, ਇਹਨਾਂ ਨੂੰ ਵੀ ਆਪਣਾ ਯੋਗਦਾਨ ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਨੂੰ ਵਿਖਾਣ ਲੱਗੇ ਆ ਜਿਹੜਾ ਆਪਾਂ ਬੋਹਲੀ ਪਿੰਡ, ਧਰਮਗੜ੍ਹ ਬੋਹਲੀ ਪਿੰਡ ਦੇ ਵਿੱਚ ਸਾਰੀ ਸੰਗਤ ਨੇ ਰਲ ਮਿਲ ਕੇ ਸਾਡੇ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹ ਪਰਿਵਾਰ ਦਾ ਜਿਹੜਾ ਮਕਾਨ ਸੀ ਉਹ ਰਹਿਣ ਯੋਗ ਨਹੀਂ ਸੀ। ਜ਼ਰੂਰਤਮੰਦ ਸਾਡਾ ਪਰਿਵਾਰ ਸੀ, ਦੇਸ਼ ਦੀ ਆਜ਼ਾਦੀ 'ਚ ਵੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਅੱਜ ਉਸੇ ਪਰਿਵਾਰ ਦੀ ਜਿੱਥੇ ਸਾਰੇ ਇਲਾਕੇ ਨੇ ਮਦਦ ਕੀਤੀ ਹੈ, ਦੂਰ ਵਿਦੇਸ਼ਾਂ 'ਚ ਬੈਠੇ ਸਾਡੇ ਭਰਾਵਾਂ ਨੇ ਮਦਦ ਕੀਤੀ ਹੈ, ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਜਿਹੜਾ ਮਕਾਨ ਹੈ ਆ ਤੁਸੀਂ ਵਿਖਾ ਵੀ ਦੇਣਗੇ ਤੁਹਾਨੂੰ ਨਾਲ, ਕਿੱਡਾ ਸੋਹਣਾ ਜਿਹੜੇ ਦੋ ਕਮਰੇ ਨੇ, ਵਿੱਚ ਲੂਬੀ ਹੈ, ਰਸੋਈ ਹੈ, ਬਾਥਰੂਮ ਹੈ, ਸਾਰੀ ਚੀਜ਼ ਜਿਹੜੀ ਹੈ, ਬੜਾ ਸੋਹਣਾ ਮਕਾਨ ਜਿਹੜਾ ਬਣਦਾ ਪਿਆ। ਤੇ ਇਹਨੂੰ ਜਿਹੜਾ ਪੂਰਾ ਮੁਕੰਮਲ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਨੁਮਾਇੰਦੇ ਆਏ ਨੇ, ਇੱਕ ਲੱਖ ਰੁਪਏ ਦੀ ਇਸ ਪਰਿਵਾਰ ਦੀ ਮਦਦ ਕਰਨ ਆਏ ਨੇ। ਉਹਨਾਂ ਦਾ ਅਸੀਂ ਆਪਣੇ ਵੱਲੋਂ, ਹਰਿਆਣਾ ਸਿੱਖ ਏਕਤਾ ਦਲ ਵੱਲੋਂ ਅਤੇ ਸਮੁੱਚੀ ਸਾਡੀ ਟੀਮ ਵੱਲੋਂ ਧੰਨਵਾਦ ਵੀ ਕਰਨੇ ਆ ਤੇ ਨਾਲ ਦੀ ਨਾਲ ਅਪੀਲ ਕਰਨੇ ਆ, ਜਿੰਨੇ ਵੀ ਸਾਡੇ ਲੋੜਵੰਦ ਪਰਿਵਾਰ ਨੇ, ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਦੇ ਨਾਲ ਖਲੋਣ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਜਿਹੜਾ ਫਰਜ਼ ਨਿਭਾਇਆ ਤੇ ਇੱਥੇ ਇੱਕ ਲੱਖ ਰੁਪਏ ਦੀ ਸੇਵਾ ਇਹ ਮਕਾਨ ਬਣਲੀ ਕਰਕੇ ਚੱਲੇ ਨੇ। ਤੇ ਨਾਲ ਦੀ ਨਾਲ ਅਪੀਲ ਕਰਨੇ ਆ ਹਰਿਆਣਾ ਦੇ ਵਿੱਚ ਬਣੀ ਨਵੀਂ ਕਮੇਟੀ ਜਿਹੜੀ ਸਾਡੀ, ਉਹਦੇ ਵੀ ਪ੍ਰਧਾਨ ਸਾਹਿਬ ਨੂੰ, ਇੱਥੇ ਆ ਕੇ ਤੁਸੀਂ ਵੀ ਜਿਹੜੀ ਏ ਲੋੜਵੰਦ ਪਰਿਵਾਰਾਂ ਦੀ ਮਦਦ ਜਿਹੜੀ ਏ ਜ਼ਰੂਰ ਕਰੋ, ਤਾਂ ਕਿ ਜੇ ਆਪਣੇ ਆਪ ਲੋੜਵੰਦ ਪਰਿਵਾਰਾਂ ਦੇ ਨਾਲ ਖਲੋਵਾਂਗੇ ਤੇ ਫਿਰ ਜਿਹੜੀਆਂ ਸਾਨੂੰ ਚੀਕਾਂ ਮਾਰਨੀਆਂ ਪੈਂਦੀਆਂ ਨੇ, ਉਹ ਪਰਿਵਾਰ ਈਸਾਈ ਬਣ ਗਏ, ਉਹ ਪਰਿਵਾਰ ਈਸਾਈ ਬਣ ਗਏ। ਫਿਰ ਜੇ ਸਿੱਖੀ ਦੇ ਵਿੱਚ ਆਪਣੇ ਤੁਸੀਂ ਪਰਿਵਾਰਾਂ ਨੂੰ ਰੱਖਣਾ ਮਜ਼ਬੂਤੀ ਨਾਲ ਤੇ ਗਰੀਬ ਪਰਿਵਾਰਾਂ ਨਾਲ, ਲੋੜਵੰਦ ਪਰਿਵਾਰਾਂ ਨਾਲ ਖਲੋਣਾ ਪੈਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਆ ਜੇ ਤੇ ਝੱਬਰ ਸਾਹਿਬ ਨੂੰ ਬੇਨਤੀ ਕਰਨੇ, ਉਹ ਵੀ ਸੰਗਤ ਅੱਗੇ ਜਿਹੜੀ ਏ ਧੰਨਵਾਦ ਵੀ ਕਰਨਗੇ ਜਿਨ੍ਹਾਂ ਨੇ ਸੇਵਾ ਦਿੱਤੀ ਤੇ ਨਾਲ ਬੇਨਤੀ ਵੀ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧਰਮਗੜ੍ਹ ਬੋਹਲੀ ਫਿਰ ਪਹੁੰਚੇ ਸਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਵਫਦ ਆਇਆ ਹੈ, ਸਰਦਾਰ ਬਲਦੇਵ ਸਿੰਘ ਜੀ ਕਾਇਮਪੁਰੀ ਤੇ ਨਾਲ ਸਰਦਾਰ ਤਜਿੰਦਰਪਾਲ ਸਿੰਘ ਜੀ ਜਿਹੜੇ ਇੰਚਾਰਜ ਨੇ, ਵੀਰ ਸੁਖਵਿੰਦਰ ਸਿੰਘ ਜੀ ਨੇ ਸਾਡੇ ਸਿੱਖ ਮਿਸ਼ਨ ਦੇ ਇੰਚਾਰਜ, ਉਹ ਸਾਰੀ ਟੀਮ ਆਈ ਹੈ। ਇੱਕ ਲੱਖ ਦੀ ਮਦਦ ਜਿਹੜੀ ਹੈ ਉਹਨਾਂ ਨੇ ਇਸ ਮਕਾਨ ਦੇ ਵਿੱਚ ਕੀਤੀ ਹੈ। ਬੜਾ ਧੰਨਵਾਦ ਕਰਨੇ ਆ। ਤੇ ਮੈਂ ਬੇਨਤੀ ਕਰਾਂਗਾ ਭਾਈ, ਜਿੱਥੇ ਵੀ ਕੋਈ ਸਾਡਾ ਲੋੜਵੰਦ ਸਿੱਖ ਪਰਿਵਾਰ ਹੈ, ਆਪੋ ਆਪਣੇ ਜਿਹੜੇ ਸਾਡੇ ਹੋ ਸਕਦਾ ਕਿਸੇ ਨਾਲ ਕੋਈ ਕਿਸੇ ਦਾ ਮਤਭੇਦ ਸੌ ਹੁੰਦੇ ਹੈ, ਪਰ ਜਦੋਂ ਸਿੱਖ ਦੀ ਗੱਲ ਆਵੇ, ਲੋੜਵੰਦ ਪਰਿਵਾਰ ਦੀ ਗੱਲ ਆਵੇ, ਜਿੱਥੇ ਕਿਸੇ ਨੂੰ ਮਦਦ ਦੀ ਲੋੜ ਹੈ, ਆਪਣੇ ਹਰ ਇੱਕ ਗੱਲ ਨੂੰ ਭੁਲਾ ਕੇ ਉਹਨਾਂ ਦੀ ਮਦਦ ਜ਼ਰੂਰ ਕਰੀਏ ਜਿੰਨੀ ਵੀ ਹੋ ਸਕਦਾ। ਇਹ ਨਹੀਂ ਕੋਈ ਕਿ ਸਾਡੇ ਇਹ ਇੱਕ ਬੂੰਦ ਬੂੰਦ ਨਾਲ ਸਾਗਰ ਭਰਦਾ ਹੈ ਤੇ ਤਿਲ ਫੁੱਲ ਜਿੰਨਾ ਵੀ ਕਿਸੇ ਤੋਂ ਆਪਣਾ ਮਦਦ ਹੋ ਸਕਦੀ ਹੈ, ਇਸ ਧਰਮਗੜ੍ਹ ਬੋਹਲੀ ਜਿਹੜਾ ਮਕਾਨ ਸ਼ੁਰੂ ਹੋਇਆ ਹੈ ਤੇ ਇਹਦੇ ਵਿੱਚ ਮਦਦ ਕਰੋ। ਅਸੀਂ ਸਾਰੀ ਹੀ ਸੰਗਤ ਦਾ ਬੜਾ ਧੰਨਵਾਦ ਕਰਾਂਗੇ। ਇਸ ਤੋਂ ਪਹਿਲਾਂ ਵੀ ਜਿਵੇਂ ਅਮੂਪੁਰ ਦੇ ਵਿੱਚ ਸਾਡੇ ਸਿੱਖ ਪਰਿਵਾਰਾਂ ਦੇ ਉੱਤੇ ਜਦੋਂ ਸੰਕਟ ਦੀ ਘੜੀ ਆਈ, ਉਹਨਾਂ ਦੇ ਪ੍ਰਸ਼ਾਸਨ ਨੇ ਮਕਾਨ ਢਾਏ, ਆਹ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ, ਉਹਨਾਂ ਦੇ ਵੀ ਮਕਾਨ ਜਿਹੜੇ ਨੇ ਨੀਸੰਗ ਦੇ ਵਿੱਚ ਦੋ ਮਕਾਨ ਜਿਹੜੇ ਨੇ ਉਹ ਤਿਆਰ ਹੋ ਗਏ ਨੇ। ਉਸ ਤੋਂ ਪਹਿਲਾਂ ਸਾਡਾ ਇੱਕ ਵੀਰ ਹਰਵਿੰਦਰ ਸਿੰਘ ਪਿੰਡ ਠਰੀ ਤੋਂ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਸੀ, ਉਹਦਾ ਵੀ ਇੱਕ ਬਹੁਤ ਸੋਹਣਾ ਜਿਹੜਾ ਮਕਾਨ ਬਣਾ ਕੇ ਅਸਾਂ ਸਾਰਿਆਂ ਨੇ ਦਿੱਤਾ। ਇਹ ਕਿਸੇ ਦੇ ਸਿਰ ਕੋਈ ਅਹਿਸਾਨ ਨਹੀਂ, ਆਪਣੀ ਕੌਮ ਹੈ, ਆਪਣਾ ਪਰਿਵਾਰ ਹੈ, ਇਹਦਾ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪਏ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਤੇ।
ਸੋ ਅਸੀਂ ਹਰਿਆਣਾ ਦੀ ਸੰਗਤ ਵੱਲੋਂ ਧੰਨਵਾਦ ਕਰਨੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਹੜੀ ਅੱਗੇ ਆਈ ਔਰ ਅੱਗੇ ਆ ਕੇ ਉਹਨਾਂ ਨੇ ਸਹਿਯੋਗ ਕੀਤਾ ਹੈ। ਤੇ ਹੋਰ ਸੰਗਤਾਂ ਨੂੰ ਵੀ, ਸਭਾ ਸੰਸਥਾਵਾਂ ਨੂੰ, ਸੁਸਾਇਟੀਆਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰੋ। ਜਿਹੜੇ ਵੀ ਸਹਿਯੋਗ ਕਰਨਾ ਚਾਹੁੰਦੇ ਨੇ, ਇਸ ਖਬਰ ਦੇ ਉੱਤੇ ਵੀਰ ਅੰਮ੍ਰਿਤਪਾਲ ਸਿੰਘ ਬੁੱਗਾ ਤੇ ਜਗਦੀਪ ਸਿੰਘ ਔਲਖ ਦਾ ਨੰਬਰ ਦਿੱਤਾ ਹੋਇਆ ਹੈ, ਉਹਨਾਂ ਨੂੰ ਸੰਪਰਕ ਕਰਕੇ ਤੁਸੀਂ ਮਕਾਨ ਦੀ ਉਸਾਰੀ ਦੇ ਵਿੱਚ ਸਹਿਯੋਗ ਦੇ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਕੈਸ਼ ਦੇਣਾ, ਤੁਸੀਂ ਕੋਈ ਨਾ ਕੋਈ ਸਮਾਨ ਵੀ ਭੇਜ ਸਕਦੇ ਹੋ। ਸੋ ਵੱਧ ਤੋਂ ਵੱਧ ਸਹਿਯੋਗ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।